ਚੰਦ ਸਕਿੰਟ।
ਕਾਂਗਰਸ ਦੇ ਵਿੱਚ ਜਿਹੜਾ ਅੰਦਰੂਨੀ ਘਰੇਲੂ ਕਲੇਸ਼ ਹੈਗਾ, ਉਹ ਇੰਨੇ ਸਿਖਰ ਤੇ ਹੈਗਾ ਕਿ ਮਤਲਬ ਉਹ ਜਿੱਤੀ ਜਿਤਾਈ ਬਾਜੀ ਅਕਸਰ ਹਾਰ ਜਾਂਦੇ ਆ। 5 ਸਾਲ ਪਹਿਲਾਂ ਆਮ ਆਦਮੀ ਪਾਰਟੀ ਗਈ, 17,000 ਲੀਡ ਲੈ ਕੇ ਉਹ ਮਤਲਬ ਇਲੈਕਸ਼ਨ ਜਿੱਤ ਗਈ ਹੈਗੀ ਹੈ। ਕਾਂਗਰਸ ਜਿਹਨੇ ਜਿੱਥੇ ਤੇ 50 ਸਾਲ ਰਾਜ ਕੀਤਾ ਹੈਗਾ, ਉਹਨੂੰ ਸਿਰਫ ਉੱਥੇ 3400 ਵੋਟਾਂ ਪਈਆਂ ਹੈਗੀਆਂ। ਇੱਕ ਅਨੁਸ਼ਾਸਨ ਦੀ ਬਹੁਤ ਵੱਡੀ ਘਾਟ ਹੈਗੀ ਹੈ। ਇਹਦੇ ਲੀਡਰ ਆ ਜਿਹੜੇ ਮਤਲਬ ਉਹ ਪਾਰਟੀ ਨੂੰ ਸਮਰਪਿਤ ਹੋਣ ਦੀ ਥਾਂ ਤੇ ਉਹ ਖੁਦ ਨੂੰ ਸਮਰਪਿਤ ਹੈਗੇ ਆ। ਕਾਂਗਰਸ ਹੁਣ ਇੱਕ ਇਸ ਤਰ੍ਹਾਂ ਦੀ ਪਾਰਟੀ ਹੋ ਗਈ ਕਿ ਜਿਹਦੇ ਵਿੱਚ ਸਾਰੇ ਲੀਡਰ ਅਤੇ ਵਰਕਰ ਕੋਈ ਵੀ ਨਹੀਂ ਹੈਗਾ। ਹਰੇਕ ਬੰਦਾ ਜਿਹੜਾ ਟੌਪ ਦੀ ਕੁਰਸੀ ਤੱਕ ਪਹੁੰਚਣ ਨੂੰ ਫਿਰਦਾ ਹੈਗਾ। ਔਰ ਪੰਜਾਬ ਦੇ ਵਿੱਚ ਜਿਹੜੀ ਮਤਲਬ ਗਰੁੱਪਬਾਜ਼ੀ ਹੈਗੀ ਆ, ਉਹ ਕਦੀ ਖਤਮ ਨਹੀਂ ਹੋ ਸਕਦੀ, ਕਿਉਂਕਿ ਜਿਹੜੇ 6-7 ਲੀਡਰ ਮੇਨ ਹੈਗੇ ਆ, ਜਿਨ੍ਹਾਂ ਸਿਰ 'ਤੇ ਪਾਰਟੀ ਨੇ ਚੱਲਣਾ ਹੈਗਾ, ਉਹਨਾਂ ਦੀ ਸਰਕਾਰ ਦੇ ਖਿਲਾਫ ਜਾਂ ਕੇਂਦਰ ਸਰਕਾਰ ਦੇ ਖਿਲਾਫ ਕੋਈ ਮਤਲਬ ਜਿਹੜੀ ਹੈਗੀ ਆ ਸੰਘਰਸ਼ ਨਹੀਂ ਗਾ, ਕੋਈ ਉਹਨਾਂ ਦੀ ਵਿਉਂਤਬੰਦੀ ਨਹੀਂ ਹੈਗੀ, ਕੋਈ ਉਹਨਾਂ ਦੇ ਫੈਸਲਿਆਂ ਦਾ ਵਿਰੋਧ ਨਹੀਂ ਹੋ ਰਿਹਾ ਹੈਗਾ। ਪੁਰਾਣੇ ਲੀਡਰਾਂ ਦੀ ਬੁੱਕਤ ਘਟੀ ਹੋਈ ਹੈ, ਜਿਹੜਾ ਰੁੱਸ ਕੇ ਚਲਾ ਗਿਆ, ਗਿਆ ਤਾਂ ਗਿਆ। ਰੈਦਰ ਕਿ ਜਿਹੜੇ ਰੁੱਸ ਕੇ ਗਏ ਵਾਪਸ ਆਏ ਆ, ਉਹਨਾਂ ਦਾ ਪਾਰਟੀ ਵਿੱਚ ਵਿਰੋਧ ਕੀਤਾ ਗਿਆ ਵੀ ਕਿਤੇ ਕੱਲ੍ਹ ਨੂੰ ਇਹ ਆ ਕੇ ਵੱਡੇ ਲੀਡਰ ਨਾ ਬਣ ਜਾਣ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਲੁਧਿਆਣਾ ਦੇ ਵਿੱਚ ਜਿਹੜਾ ਹੁਣੇ-ਹੁਣੇ ਨਤੀਜਾ ਆਇਆ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ। ਭਾਵੇਂ ਇਸ ਨਤੀਜੇ ਤੇ ਪ੍ਰਤੀਕਰਮ ਦਿੰਦਿਆਂ ਕਾਂਗਰਸ ਦੇ ਆਗੂ ਕਚਹਿਰੀ ਟਾਲ ਰਹੇ ਆ ਤੇ ਆਪਣੀ ਨਮੋਸ਼ੀ ਨੂੰ ਛੁਪਾਉਂਦੇ ਹੋਏ ਇਹ ਕਹਿ ਰਹੇ ਆ ਕਿ ਇਹ ਆਮ ਆਦਮੀ ਪਾਰਟੀ ਦੀ ਹਾਰ ਆ ਤੇ ਕਾਂਗਰਸ ਦੀ ਜਿੱਤ ਆ। ਪਰ ਅਸਲ ਵਿੱਚ ਇਸ ਜਿੱਤ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਕਾਂਗਰਸ ਪੂਰੀ ਤਰ੍ਹਾਂ ਖੇਰੂ ਖੇਰੂ ਆ ਤੇ ਉਹ 2027 ਤੱਕ ਇਕੱਠੀ ਹੁੰਦੀ ਦਿਖਾਈ ਨਹੀਂ ਦੇ ਰਹੀ। ਤੇ ਜੇ ਹਾਲੇ ਵੀ ਕਾਂਗਰਸ ਨੇ ਸਬਕ ਨਾ ਲਿਆ, ਆਪਣੀ ਇਸ ਹਾਰ ਤੋਂ ਇਕੱਠੇ ਹੋਣ ਬਾਰੇ ਅਹਿਦ ਨਾ ਲਿਆ, ਤਾਂ ਭੁੱਲ ਜਾਣ ਕਿ ਉਹ ਸੱਤਾ ਦਾ ਸੁੱਖ ਮਾਣ ਸਕਣਗੇ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ ਤੇ ਪੁੱਛਦੇ ਹਾਂ ਕਿ ਕਾਂਗਰਸ ਦੀ ਇਹ ਖੇਰੂ ਖੇਰੂ ਹੋ ਚੁੱਕੀ ਹਾਲਤ ਆ ਜਿਹੜੀ, ਕੀ ਉਹ 27 ਤੱਕ ਦੇ ਇਹਨਾਂ ਦੇ ਜਿਹੜੇ ਸੁਪਨੇ ਆ ਸੱਤਾ ਚ ਆਉਣ ਦੇ, ਉਸ ਨੂੰ ਪੂਰਾ ਕਰ ਸਕੇਗੀ?
ਹਾਲੀ ਸਾਹਿਬ, ਜਿਹੜੀਆਂ ਜਿਮਨੀ ਚੋਣਾਂ ਥਰੂਆਊਟ ਦੇਸ਼ ਹੋਈਆਂ, ਆਪਾਂ ਇਹ 'ਚ ਇੱਕ ਗੱਲ ਜੇ ਧਿਆਨ ਨਾਲ ਵੇਖੀਏ ਤਾਂ ਇਹ ਪਤਾ ਲੱਗਦਾ ਹੈਗਾ ਕਿ ਜਿਹੜੀ ਕਾਂਗਰਸ ਦੇ ਵਿੱਚ ਜਿਹੜਾ ਅੰਦਰੂਨੀ ਘਰੇਲੂ ਕਲੇਸ਼ ਹੈਗਾ, ਉਹ ਇੰਨੇ ਸਿਖਰ ਤੇ ਹੈਗਾ ਕਿ ਮਤਲਬ ਉਹ ਜਿੱਤੀ ਜਿਤਾਈ ਬਾਜੀ ਅਕਸਰ ਹਾਰ ਜਾਂਦੇ ਆ। ਇਸ ਤੋਂ ਪਹਿਲਾਂ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਹਰ ਕੋਈ ਸੋਚਦਾ ਸੀ ਕਿ ਕਾਂਗਰਸ ਜੇਤੂ ਹੈਗੀ ਹੈ। ਈਵਨ ਕਿ ਰਾਹੁਲ ਗਾਂਧੀ ਨੇ ਉਹਦੇ ਬਿਆਨ 'ਚ ਕਿਹਾ ਕਿ ਉਹ ਬੀਜੇਪੀ ਤੋਂ ਨਹੀਂ ਹਾਰੇ, ਬਲਕਿ ਉਹ ਆਪਦੇ ਲੀਡਰਾਂ ਤੋਂ ਹਾਰੇ ਹੈ। ਔਰ ਉਹ ਜਿਹੜੀ ਇੱਥੇ ਲੁਧਿਆਣਾ ਪੱਛਮੀ ਦੇ ਵਿੱਚ ਵੀ ਇਹੀ ਕੁਛ ਹੋਇਆ। ਉੱਥੇ ਕਾਂਗਰਸ ਦਾ ਚੰਗਾ ਆਧਾਰ ਹੈਗਾ ਸੀ, ਪਰ ਉੱਥੇ ਪੋਸਟਰਬਾਜ਼ੀ ਜਾਂ ਜਿਸ ਤਰ੍ਹਾਂ ਦੀ ਤਲਖ ਕਲਾਮੀ ਹੋਈ ਕਿ ਉਮੀਦਵਾਰ ਦੇ ਘਰੇ ਪ੍ਰਧਾਨ ਗਿਆ ਤੇ ਜਿਹੜਾ ਉਮੀਦਵਾਰ ਘਰੋਂ ਚਲਾ ਗਿਆ, ਇਹਨਾਂ ਦਾ ਇੰਨਾ ਤਲਖ ਕਲਾਮੀ ਹੈਗੀ ਹੈ ਕਿ ਮਤਲਬ ਇਹ ਆਪਦੇ ਵਿਰੋਧੀ ਨੂੰ ਜਿਤਾਉਣ ਦੀ ਬਜਾਏ ਦੂਜੀ ਪਾਰਟੀ ਜਿੱਤ ਜੇ, 100 ਵਾਰੀ ਜਿੱਤ ਜੇ, ਇਹ ਆਪਦੇ ਬੰਦੇ ਨੂੰ ਜਿੱਤਣ ਨਹੀਂ ਦੇਣਗੇ। ਕਾਂਗਰਸ ਦਾ ਆਪਸੀ ਵਿਰੋਧ ਇੰਨਾ ਸਿਖਰ ਦਾ ਹੈਗਾ ਕਿ ਇੱਥੇ ਇਹਨਾਂ ਦੀ ਮੈਨੂੰ ਲੱਗਦਾ ਕਿ ਦਾਲ ਛੇਤੀ ਗਲਣ ਵਾਲੀ ਨਹੀਂ ਗੀ।
ਹੁਣ ਜੇ ਆਪਾਂ ਗੁਜਰਾਤ ਦੀ ਗੱਲ ਕਰੀਏ ਤਾਂ ਉੱਥੇ 5 ਸਾਲ ਪਹਿਲਾਂ ਆਮ ਆਦਮੀ ਪਾਰਟੀ ਗਈ, 17,000 ਲੀਡ ਲੈ ਕੇ ਉਹ ਮਤਲਬ ਇਲੈਕਸ਼ਨ ਜਿੱਤ ਗਈ ਹੈਗੀ ਹੈ। ਕਾਂਗਰਸ ਜਿਹਨੇ ਜਿੱਥੇ ਤੇ 50 ਸਾਲ ਰਾਜ ਕੀਤਾ ਹੈਗਾ, ਉਹਨੂੰ ਸਿਰਫ ਉੱਥੇ 3400 ਵੋਟਾਂ ਪਈਆਂ ਹੈਗੀਆਂ। ਤੇ ਇੱਥੇ ਪਤਾ ਲੱਗਦਾ ਕਿ ਕਾਂਗਰਸ ਦੇ ਵਿੱਚ ਇੱਕ ਅਨੁਸ਼ਾਸਨ ਦੀ ਬਹੁਤ ਵੱਡੀ ਘਾਟ ਹੈਗੀ ਹੈ। ਇਹਦੇ ਲੀਡਰ ਆ ਜਿਹੜੇ ਮਤਲਬ ਉਹ ਪਾਰਟੀ ਨੂੰ ਸਮਰਪਿਤ ਹੋਣ ਦੀ ਥਾਂ ਤੇ ਉਹ ਖੁਦ ਨੂੰ ਸਮਰਪਿਤ ਹੈਗੇ ਆ। ਜਿੱਦਾਂ ਸੂਬਿਆਂ ਦੇ ਵਿੱਚ ਸਰਕਾਰਾਂ ਸੀ, ਜਿਨ੍ਹਾਂ ਨੇ ਰਾਜ ਭਾਗ ਚਲਾਇਆ, ਉਹਨਾਂ ਕਰਕੇ ਹੀ ਕਾਂਗਰਸ ਉਜੜੀ ਹੈਗੀ ਹੈ। ਔਰ ਰਾਹੁਲ ਗਾਂਧੀ ਦੇ ਬਹੁਤ ਜ਼ੋਰ ਲਾਉਣ ਦੇ ਬਾਵਜੂਦ ਵੀ ਜਿਹੜੀ ਲੀਡਰਸ਼ਿਪ ਦੇ ਵਿੱਚ ਏਕਤਾ ਨਹੀਂ ਹੋ ਰਹੀ ਔਰ ਨੇੜਲੇ ਭਵਿੱਖ 'ਚ ਇਹਨਾਂ ਦੀ ਕੋਈ ਏਕਤਾ ਹੋਣ ਦੀ ਸੰਭਾਵਨਾ ਵੀ ਨਹੀਂ ਲੱਗਦੀ। ਜਿਵੇਂ ਬਿਹਾਰ ਇਲੈਕਸ਼ਨ ਕਾਫੀ ਨੇੜੇ ਹੈਗੀ ਹੈ ਤੇ ਇਹ ਗੱਲ ਤੈਅ ਹੈ ਕਿ ਬਿਹਾਰ ਇਲੈਕਸ਼ਨਾਂ ਦੇ ਵਿੱਚ ਵੀ ਜਿਹੜੀ ਕਾਂਗਰਸ ਦੀ ਕੋਈ ਦਾਲ ਗਲਣ ਵਾਲੀ ਨਹੀਂ, ਉੱਥੇ ਬੀਜੇਪੀ ਤੇ ਆਰਜੇਡੀ ਵਿੱਚ ਮੁਕਾਬਲਾ ਹੋਣਾ ਹੈਗਾ। ਹਾਲਾਂਕਿ ਆਮ ਆਦਮੀ ਪਾਰਟੀ ਵੀ ਉੱਥੇ ਇਲੈਕਸ਼ਨ ਲੜਨ ਜਾ ਰਹੀ ਹੈਗੀ ਹੈ, ਪਰ ਕਾਂਗਰਸ ਦੀ ਇਹਦੇ ਬਾਰੇ ਕੋਈ ਤਿਆਰੀ ਨਹੀਂ ਹੈਗੀ। ਕਾਂਗਰਸ ਹੁਣ ਇੱਕ ਇਸ ਤਰ੍ਹਾਂ ਦੀ ਪਾਰਟੀ ਹੋ ਗਈ ਕਿ ਜਿਹਦੇ ਵਿੱਚ ਸਾਰੇ ਲੀਡਰ ਅਤੇ ਵਰਕਰ ਕੋਈ ਵੀ ਨਹੀਂ ਹੈਗਾ, ਹਰੇਕ ਬੰਦਾ ਜਿਹੜਾ ਟੌਪ ਦੀ ਕੁਰਸੀ ਤੱਕ ਪਹੁੰਚਣ ਨੂੰ ਫਿਰਦਾ ਹੈਗਾ। ਔਰ ਪੰਜਾਬ ਦੇ ਵਿੱਚ ਜਿਹੜੀ ਮਤਲਬ ਗਰੁੱਪਬਾਜ਼ੀ ਹੈਗੀ ਹੈ, ਉਹ ਕਦੀ ਖਤਮ ਨਹੀਂ ਹੋ ਸਕਦੀ, ਕਿਉਂਕਿ ਇਹੋ ਜਿਹੇ ਚਿਹਰੇ ਸਾਹਮਣੇ ਆ ਗਏ ਹੈਗੇ ਆ ਜਿਹੜੇ ਪਾਰਟੀ ਨਾਲੋਂ ਜ਼ਿਆਦਾ ਨਿੱਜੀ ਹਿੱਤਾਂ ਨੂੰ ਜਿਹੜੀ ਆ ਉਹ ਮਤਲਬ ਪਹਿਲ ਦੇ ਰਹੇ ਆ। ਔਰ ਇਸ ਇਲੈਕਸ਼ਨ ਨੇ ਜਿਹੜਾ ਹੈਗਾ ਉਹ ਕਾਂਗਰਸ ਨੂੰ ਸਾਰਾ ਵਿਖਾਤਾ ਹੈਗਾ ਸ਼ੀਸ਼ਾ।
ਯਾਨੀ 27 ਦੇ ਵਿੱਚ ਕੁਝ ਲੱਗਦਾ ਨਹੀਂ ਕਾਂਗਰਸ ਦਾ ਹੱਥ ਕੁਛ ਆਊ ਇੱਥੇ?
ਵੇਖੋ, ਜੇ ਤਾਂ ਇਹੀ ਲੀਡਰਸ਼ਿਪ ਰਹੀ ਫਿਰ ਤਾਂ ਮੰਡੇਟ ਸਾਫ਼ ਹੈਗਾ, ਕਿਉਂਕਿ ਜਿਹੜੇ 6-7 ਲੀਡਰ ਮੇਨ ਹੈਗੇ ਆ ਜਿਨ੍ਹਾਂ ਸਿਰ 'ਤੇ ਪਾਰਟੀ ਨੇ ਚੱਲਣਾ ਹੈਗਾ, ਉਹਨਾਂ ਦੀ ਸਰਕਾਰ ਦੇ ਖਿਲਾਫ ਜਾਂ ਕੇਂਦਰ ਸਰਕਾਰ ਦੇ ਖਿਲਾਫ ਕੋਈ ਮਤਲਬ ਜਿਹੜੀ ਹੈਗੀ ਆ ਸੰਘਰਸ਼ ਨਹੀਂ ਗਾ, ਕੋਈ ਉਹਨਾਂ ਦੀ ਵਿਉਂਤਬੰਦੀ ਨਹੀਂ ਹੈਗੀ, ਕੋਈ ਉਹਨਾਂ ਦੇ ਫੈਸਲਾ ਦਾ ਵਿਰੋਧ ਨਹੀਂ ਹੋ ਰਿਹਾ ਹੈਗਾ। ਆਪਦੇ ਬੰਦਿਆਂ ਦਾ ਹੀ ਜਿਹੜਾ ਸਭ ਤੋਂ ਵੱਧ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈਗਾ। 2027 'ਚ ਜਿਵੇਂ ਬਾਕੀ ਪਾਰਟੀਆਂ ਇੱਕ ਮੁੱਠ ਹੈਗੀਆਂ, ਬੀਜੇਪੀ ਹੈਗੀ ਹੈ ਜਾਂ ਆਮ ਆਦਮੀ ਪਾਰਟੀ ਹੈਗੀ ਹੈ, ਉਹਦੇ ਮੁਕਾਬਲੇ ਕਾਂਗਰਸ ਤਾਂ ਕਿਤੇ ਵੀ ਸਟੈਂਡ ਨਹੀਂ ਕਰਦੀ ਹੈਗੀ। ਤੇ ਇਸ ਗੱਲ ਦਾ ਤਾਂ ਹੁਣ ਬਹੁਤ ਸੌਖਾ ਅੰਦਾਜ਼ਾ ਲਾਇਆ ਸਕਦਾ ਕਿ ਗਰੁੱਪਬਾਜ਼ੀ ਜਿਹੜੀ ਹੈਗੀ ਹੈ, ਅੰਦਰਲਾ ਕਲੇਸ਼ ਆ, ਉਹ ਕਾਂਗਰਸ ਨੂੰ ਦਿਨੋਂ ਦਿਨ ਜਿਹੜਾ ਹੈਗਾ ਉਹ ਕਮਜ਼ੋਰ ਕਰ ਰਿਹਾ ਹੈਗਾ। ਜਿਹੜੇ ਇਹਦੇ ਵਧੀਆ ਲੀਡਰ ਹੈਗੇ ਸੀ ਉਹ ਐਤਕੀ ਚੋਣ ਪ੍ਰਚਾਰ ਦੇ ਵਿੱਚ ਆਏ ਨਹੀਂ ਹੈਗੇ। ਪੁਰਾਣੇ ਲੀਡਰਾਂ ਦੀ ਬੁੱਕਤ ਘਟੀ ਹੋਈ ਹੈ, ਜਿਹੜਾ ਰੁੱਸ ਕੇ ਚਲਾ ਗਿਆ, ਗਿਆ ਤਾਂ ਗਿਆ। ਰੈਦਰ ਕਿ ਜਿਹੜੇ ਰੁੱਸ ਕੇ ਗਏ ਵਾਪਸ ਆਏ ਆ, ਉਹਨਾਂ ਦਾ ਪਾਰਟੀ ਵਿੱਚ ਵਿਰੋਧ ਕੀਤਾ ਗਿਆ ਵੀ ਕਿਤੇ ਕੱਲ੍ਹ ਨੂੰ ਇਹ ਆ ਕੇ ਵੱਡੇ ਲੀਡਰ ਨਾ ਬਣ ਜਾਣ। ਤਾਂ ਮੈਨੂੰ ਲੱਗਦਾ ਕਿ ਕਾਂਗਰਸ ਨੂੰ ਲੋਕਾਂ ਵਿੱਚ ਜਾਣ ਦੀ ਥਾਂ 'ਤੇ ਪਹਿਲਾਂ ਕਾਂਗਰਸ ਜਿਹੜੀ ਦਿੱਲੀ ਹਾਈ ਕਮਾਂਡ ਆ, ਉਹਨਾਂ ਨੂੰ ਜਿਹੜੀ ਸੂਬਾ ਕਮੇਟੀ ਦੇ ਵਿੱਚ ਆਉਣਾ ਚਾਹੀਦਾ। ਇੱਥੇ ਕੋਈ ਇਹੋ ਜਿਹੇ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਕਿ ਜਿਹੜੇ ਪਾਰਟੀ ਨੂੰ ਸਮਰਪਿਤ ਹੋਣ ਤੇ ਕੰਮ ਕਰਨ। ਕਾਂਗਰਸ ਦੇ ਵਿੱਚ ਜਿਹੜਾ